ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਵੇਂ ਹੁਣ ਸੀਜ਼ਨ ਆ ਰਿਹਾ ਮੂਰੇ ਬਕਰੀਦ ਦਾ, ਹੁਣ ਖੱਸੀ ਬੱਕਰੇ, ਲੇਲੇ, ਪੱਠਾਂ ਸਭ ਕੁਝ ਬਕਰੀਦ ਦੇ ਲਈ ਵਿਕਣ ਦੇ ਲਈ ਆਉਂਦਾ ਗਾ ਨਾ। ਅੱਜ ਮੁੱਲਾਪੁਰ ਖੜਿਆਂਗੇ ਤੇ ਬਾਈ ਜੀ ਆਏ ਨੇਗੇ ਆਪਣੇ ਕੋਲ, ਪੁੱਛਦੇ ਆਂ ਵੀ ਕੀ ਡਿਟੇਲ ਦਿੰਦੇ ਨੇਗੇ ਆਪਣੇ ਬੱਕਰਿਆਂ ਦੀ, ਕਿੰਨਾ ਕੁ ਵਜਨ ਹੈਗਾ। ਖੱਸੀ ਬੱਕਰੇ ਲੈ ਕੇ ਆਏ ਨੇ ਚਾਰ, ਚਾਰੇ ਦੇ ਚਾਰੇ ਪੀਸ ਆਪਾਂ ਨੂੰ ਲੱਗੇ ਬਹੁਤ ਸੋਹਣੇ ਰੰਗਾਂ ਦੇ ਵਿੱਚ। ਰੰਗ ਦਿਖਾਉਣੇ ਨਾਲੇ ਤੁਹਾਨੂੰ ਬਾਈ ਨੂੰ ਪੁੱਛ ਕੇ ਦਿਖਾਉਂਦੇ ਆਂਗੇ। ਬਾਈ ਆ ਬੱਕਰੇ ਨੂੰ ਤੋੜ ਕੇ ਲੈ ਕੇ ਆ ਉਧਰ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਅੱਛਾ, ਕਿਹੜੇ ਪਿੰਡੋਂ ਆਏ ਵੀਰੇ?
ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਜੋ ਵੀ ਵੀਡੀਓ ਦੇਖਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਵੀਰੇ ਲੁਧਿਆਣੇ ਜ਼ਿਲ੍ਹੇ ਤੋਂ ਆ, ਪਿੰਡ ਪੈਂਦਾ ਦਾਦ ਜੀ।
ਦਾਦ?
ਦਾਦ ਪਿੰਡ, ਹਾਂਜੀ, ਪੱਖੋਵਾਲ ਰੋਡ ਤੇ ਪੈ ਜਾਂਦਾ ਜੀ।
ਠੀਕ ਹੈ।
ਹਾਂਜੀ।
ਕਿਆ ਅਪਡੇਟ ਦਿੰਦੇ ਹੋ ਬੱਕਰੇ ਦੀ, ਕਿੰਨੇ ਚਿਰ ਦਾ ਹੋਊਗਾ ਇਹ ਦੰਦਾਂ ਦਾ?
ਇਹ ਹੈਗਾ ਜੀ ਆਪਣੇ 1.5 ਕੁ ਮਹੀਨੇ ਦਾ ਬੱਕਰਾ ਵਗਾ ਜੀ ਇਹ।
ਨਹੀਂ, ਸਾਲ ਸਾਲ
ਡੇਢ ਡੇਢ ਸਾਲ ਦਾ ਬੱਕਰਾ ਵਗਾ ਜੀ ਇਹ।
ਅੱਛਾ, 1.5 ਸਾਲ ਦਾ ਬੱਕਰਾ। ਹਾਂ, 6 ਦੰਦਾਂ ਦੇ ਕਰੀਬ ਕਰੀਬ, 6 ਦੰਦ ਹੋ ਚੁੱਕਿਆ ਹੈਗਾ।
ਬੱਕਰਾ ਵਗਾ, ਹਾਂਜੀ। 6 ਦੰਦ ਦੇ ਕਰੀਬ, 6 ਦੰਦ ਹੋ ਚੁੱਕਿਆ, ਹਾਂਜੀ।
6 ਦੰਦ ਹੋ ਗਿਆ, 1.5 ਸਾਲ ਦੇ ਕਰੀਬ ਬਾਈ ਕਹਿੰਦਾ ਹੈਗਾ। ਵਜਨ ਕਿੰਨਾ ਕਹਿਣਾ ਵਾ ਬਾਈ?
ਵਜਨ ਮੰਨ ਕੇ ਚੱਲੋ ਜੀ 55 ਕੁ ਦੇ ਕਰੀਬ ਹੋਊਗਾ ਜੀ। 55 56 ਦੇ ਇਹਦੇ ਵਿੱਚ ਹੀ।
ਆ ਵੀ ਖੋਲ ਬਾਈ, ਆ ਕਾਲਾ ਮੱਖੀ ਚੀਨਾ 55 ਕਿਲੋ।
ਹਾਂ, 55 ਦੇ।
ਚਾਰਾਂ ਦਾ ਮੁੱਲ ਕੀ ਕੱਢਿਆਗਾ?
ਚਾਰਾਂ ਦਾ ਮੁੱਲ ਕੱਢਿਆ, ਦੋ ਆਪਾਂ ਛੱਡ ਦਿਆਂਗੇ ਵੀਰੇ 2.10 ਤੱਕ ਜੀ।
ਬਾਹਲਾ ਨਹੀਂ ਹੋ ਜਾਊਗਾ?
ਚਾਰੇ?
ਹੈਂ ਜੀ?
ਹੂੰ, ਅੱਛਾ, 2.10 ਡਿਮਾਂਡ, 2.10 ਹੈ।
ਨਹੀਂ ਜੀ, ਸਾਡੀ ਡਿਮਾਂਡ ਆ ਬਾਕੀ ਜੀ। ਹਾਂਜੀ, 2.10 ਜੀ।
2.10, 2,10,000 ਹੈ।
ਹਾਂਜੀ।
ਠੀਕ ਹੈ। ਤੇ ਆਹ ਬੱਕਰਾ ਵੀ ਤੋਰ ਬਾਈ ਓਏ, ਉਹਦਾ ਵਜਨ ਕਿੰਨਾ ਕਹਿੰਦੇ ਹੋ, ਦੰਦਾਂ ਦਾ ਕਿਵੇਂ ਕਹਿੰਦੇ ਹੋਗੇ?
ਉਹ ਵੀ ਦੰਦਾਂ ਦਾ ਵੀਰੇ 6 ਦੰਦ ਹੋਣਾ ਜੀ।
ਹੈਂ?
6 ਦੰਦ ਜੀ।
ਉਹ ਵੀ 6 ਦੰਦ ਦਾ ਛਿੱਗਾ ਬੱਕਰਾ। ਬੰਨ ਦੇ ਬਾਈ ਇਹਨੂੰ ਵੀ, ਉਹ ਦੂਜਾ ਵੀ ਖੋਲ ਲਾ ਹੋਣਾ ਹੈ। ਕੱਦ 40 ਤੋਂ ਉੱਪਰ ਦਾ ਹੈਗਾ। ਇਹ ਬੱਕਰੇ ਬਾਈ ਮੁੱਲ ਲਿਆਂਦੇ ਨੇਗੇ ਵੇਚਣ ਘਰ ਦੇ ਪਾਲੇ ਹੋਏ?
ਨਾ ਨਾ, ਬੱਚੇ ਆਪਣੇ ਨੇ ਜੀ, ਘਰ ਦੇ ਪਾਲੇ ਆ ਜੀ। ਘਰ ਦੇ ਪਾਲੇ ਹੋਏ ਆ।
ਕਿੰਨੇ ਕਿੰਨਾ ਰੱਖ ਦੋਗੇ?
ਹਾਂਜੀ।
ਕਿੰਨੇ ਕੁ ਬੱਕਰੇ ਰੱਖਦੇ ਹੋ ਯਾਨੀ ਕਿ?
ਜਾਣੀ ਕਿ ਬੱਕਰੇ ਹੁਣ ਤਾਂ ਜੀ ਆਪਣੇ ਕੋਲੇ 5 ਸੀਗੇ ਅਤੇ ਬਾਕੀ 18 ਕੁ ਜਾਨਵਰ ਹੋਰ ਤਿਆਰ ਹੋ ਰਹੇ ਆ ਜੀ ਬੱਚੇ।
ਅੱਛਾ,
ਹਾਂਜੀ।
ਬੱਚੀ ਖੱਸੀ ਕਰਕੇ ਵੇਚਦੇ ਹੋ?
ਖੱਸੀ ਕਰਕੇ ਵੇਚਦੇ ਆ ਜੀ।
ਠੀਕ ਹੈ,
ਹਾਂਜੀ, ਆਪਾਂ ਆਪ ਆਪਣੀ ਬੱਕਰੀ 'ਤੇ ਯਾਨੀ ਕਿ ਉਹ ਪਾਲਿਆ ਹੀ ਨਹੀਂ ਹੈਗਾ ਜੀ, ਉਹ ਘਰ ਦਾ ਬਰੀਡਰ।
ਠੀਕ ਹੈ।
ਬਾਹਰੋਂ ਹੀ ਬਰੀਡਰ ਕਰਦੇ ਹਾਂ ਆਪਾਂ, 2 ਸਾਲ ਰੱਖਦੇ ਹਾਂ, 1.5 ਸਾਲ, ਉਸ ਤੋਂ ਬਾਅਦ ਵੇਚ ਦਿੰਦੇ ਜਦੋਂ ਧੀਆਂ ਬਰਾਬਰ ਦੀਆਂ ਹੋ ਜਾਂਦੀਆਂ ਨੇਗੀਆਂ ਅਤੇ ਆਪਾਂ ਉਹ ਬੱਕਰਾ ਵੇਚ ਦਿੰਦੇ ਹਾਂ।
ਹੂੰ ਹੂੰ ਕਦੋਂ ਕੁ ਤੋਂ ਰੱਖੇ ਹੋਏ ਹੋ ਜਾਨਵਰ?
ਹੋ ਗਈ 4 ਕੁ ਸਾਲ ਜੀ।
ਆਹ ਤਾਂ ਦੋ ਦੰਦ ਹੀ ਹੈ ਨਾ?
ਜਾਂ 2 ਦੰਦ ਆ ਜੀ।
ਆਹ ਦੋ ਦੰਦ ਹੀ ਹੈਗਾ।
ਹਾਂ, 2 ਦੰਦ ਆ।
ਇਹ ਹੈਗਾ ਵੀ ਛੋਟਾ ਹੈਗਾ, ਵਜਨ ਹੈਗਾ ਇਹਦੇ ਵਿੱਚ ਠੋਸ ਹੈਗਾ।
ਹੂੰ ਹੂੰ।
ਤੇ ਆਹ ਦੇਖੋ ਕਿੰਨਾ ਘੈਂਟ ਬੱਕਰਾ ਬਾਈ। ਆਹ ਇੰਨਾ ਸੋਹਣਾ ਬੱਕਰਾ ਜੀ, ਖੱਸੀ ਕਰਾਉਣਾ ਜ਼ਰੂਰੀ ਸੀ ਯਾਰ ਇਹਨੂੰ?
ਆਪਣੇ ਵੀਰੇ ਦੱਸਿਆ ਤਾਂ ਹੈਗਾ, ਪਹਿਲਾਂ ਵੀ ਦੱਸ ਚੁੱਕਿਆ ਵਾਂਗਾ ਵੀ ਆਪਾਂ ਖੱਸੀ ਕਰਕੇ ਹੀ ਵੇਚਦੇ ਹਾਂ ਵੀਰ ਜੀ।
ਹਾਂ, ਨਹੀਂ, ਜੇ ਮੈਂ ਇੰਨਾ ਸੋਹਣਾ ਬਰੀਡਰ ਸੀਗਾ, ਖੱਸੀ ਕਰਨਾ ਜ਼ਰੂਰੀ ਸੀ ਮੈਂ ਇਹ?
ਹਾਂਜੀ ਹਾਂਜੀ।
ਉਹ ਦੂਏ ਲੋਟ ਚੱਲ ਜਾਂਦਾ।
ਪਹਿਲਾਂ ਜਦੋਂ ਵੀਰ ਜੀ ਬੱਚਾ ਹੋ ਜਾਂਦਾ ਵਗਾ ਆਪਾਂ।
ਕਿਹੜੇ ਹਿਸਾਬ ਨਾਲ ਤੂੰ ਕਹਿੰਦੇ, ਉਹ ਹਿਸਾਬ ਨਾਲ ਚੱਲਦਾ ਹਾਂ।
ਕਿਵੇਂ?
ਕਿਹੜੇ ਹਿਸਾਬ ਨਾਲ ਤੂੰ ਕਹਿੰਦਾ ਨਾ, ਉਹ ਹਿਸਾਬ 'ਚ ਚੱਲਦਾ ਹਾਂ।
ਪੰਨਾ ਕੱਸੀ ਹੁੰਦਾ।
ਚੱਲਦਾ। ਹਾਂ
ਹਾਂ, ਚਾਰ ਦੰਦ ਆ ਜੀ।
ਚਾਰ ਦੰਦ ਵੀਰੇ।
ਚਾਰ ਦਾ ਇੰਨਾ ਸੋਹਣਾ ਬੱਚਾ ਸੀਗਾ, ਯਾਨੀ ਕਿ ਜੇ ਬਰੀਡਰ ਹੁੰਦਾ ਬਾਹਲੇ ਹਿਸਾਬ ਤੇ ਘੈਂਟ ਚੀਜ਼ ਨਾਲ ਵਿਕਦਾ।
ਕੰਨ ਬੰਨਾ ਸਾਰਾ ਪੂਰਾ ਜੀ।
ਚਲੋ ਫਿਰ ਵੀ ਵਜਨ ਦੇ ਵਿੱਚ ਖੂਬਸੂਰਤ ਬਹੁਤ ਚੀਜ਼ ਹੈਗੀ। ਮੈਂ ਤੈਨੂੰ ਐਂ ਕਹਿ ਰਿਹਾ ਸੀ ਬਾਈ, ਬਹੁਤ ਸੋਹਣਾ ਬੱਕਰਾ ਸੀ, ਮੈਂ ਖੱਸੀ ਕਿਉਂ ਕਰਾਇਆ?
ਹਾਂਜੀ ਹਾਂਜੀ। ਖੱਸੀ ਵੀਰੇ ਮੈਂ ਇਹ ਕਰਕੇ ਕਰਵਾਇਆ ਵਾਗਾ ਕਿਉਂਕਿ ਆਪਣੀ ਸ਼ੁਰੂ ਤੋਂ ਹੀ ਆਦਤ ਆ ਵੀ ਆਪਾਂ ਜਿਵੇਂ ਹੁਣ
ਜਿਹੜਾ ਜਿਹੜਾ ਪੂਰਾ ਸੋਹਣਾ ਉਹ ਵੀ ਖੱਸੀ ਕਰਾਉਂਗੇ?
ਉਹ ਵੀ ਖੱਸੀ ਕਰਾ ਦਿੰਦੇ ਆ ਜੀ।
ਕਿਉਂ, ਉਹ ਤੋਂ ਅੱਗੇ ਬੱਚੇ ਵੀ ਲੈ ਸਕਦੇ ਹੋਗੇ?
ਜਾਂ ਉਦੋਂ ਪਹਿਲਾਂ ਜੇ ਕੋਈ ਲੈ ਸਕਦਾ ਵਾਂਗਾ, ਕੋਈ 3 ਮਹੀਨੇ ਤੋਂ ਪਹਿਲਾਂ ਪਹਿਲਾਂ ਬੱਚਾ ਕੋਈ ਲੈ ਜਾਵੇ।
ਤੁਸੀਂ ਐਂ ਕਰਿਆ ਕਰੋ ਕਿ ਦੋ ਦੰਦ ਬੱਚੇ ਹੁੰਦੇ ਨਾ, ਉਦੋਂ ਮੰਡੀ ਤੇ ਪਾ ਲਿਆ ਕਰੋ ਉਹਨਾਂ ਨੂੰ,
ਹਾਂ ਹਾਂ।
ਠੀਕ ਹੈ।
ਉਹਨਾਂ ਦਾ ਵੱਧ ਰੇਟ ਮਿਲੂਗਾ ਤੁਹਾਨੂੰ।
ਚੱਲ ਦੋਆਂ ਚਾਰਾਂ ਬੱਕਰਿਆਂ ਦਾ ਮੰਗਿਆਗਾ 2,10,000 ਰੁਪਈਆ ਹੈ।
ਹੂੰ। ਹਾਂਜੀ।
ਹਾਂ,
ਲੱਗ ਕੇ ਕੀ ਗੱਲ, ਲੱਗ ਕੇ ਕੀ ਹੈ, ਯਾਨੀ ਕਿ ਕੀ ਕਹਿ ਕੇ ਗਏ ਨੇ ਵੀ ਕਿੰਨਾ ਮੁੱਲ ਵੀ ਇੰਨੇ ਦੇ ਦਾਂਗੇ ਪੈਸੇ
ਮੁੱਲ ਵੀਰੇ 40 42 ਦੇ ਲੱਗ ਗਿਆ, 43 ਤੱਕ ਜੀ ਇੱਕ ਬੱਕਰੇ ਦਾ, ਪਰ ਬੱਕਰਾ ਜੀ।
ਪਰ ਬੱਕਰਾ? ਠੀਕ ਹੈ।
ਹਾਂਜੀ।
ਹੋਰ ਫਿਰ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਚਾਹੁੰਦੇ ਹਾਂ ਵੀ 45 ਕੁ ਤੱਕ ਮਿਲ ਜਾਵੇ ਤਾਂ ਛੱਡ ਦਿਆਂਗੇ ਜੀ ਇੱਕ।
45 ਤੱਕ।
ਹਾਂਜੀ।
ਠੀਕ ਹੈ। ਪੱਠਾਂ ਫਿਰ?
ਪੱਠਾ ਨਹੀਂ ਵੇਚਦੇ ਵੀਰੇ ਆਪਾਂ।
ਉਹ
ਉਹ ਪੱਠਾਂ ਆਪਾਂ ਰੱਖੀਆਂ ਹੋਈਆਂ ਵੈਸੇ ਘਰ ਵਾਸਤੇ ਵੀਰੇ, ਆਪਣੀ ਨਸਲ ਵਾਸਤੇ
ਯਾਨੀ ਕਿ ਘਰ ਦੀਆਂ ਬੱਕਰੀਆਂ ਦੇ ਬੱਕਰੇ ਆ ਜਿਹੜੇ ਖੱਸੀ ਕਰਕੇ ਤੁਸੀਂ ਤਿਆਰ ਕਰਕੇ ਫੇਰ ਆ ਕੇ ਵੇਚਦੇ।
ਤਿਆਰ ਕਰ ਫੇਰ ਆ ਕੇ ਵੇਚਦੇ ਹਾਂ। ਹਾਂਜੀ।
ਕਿੰਨੇ ਕੁ ਵੇਚਤੇ?
ਵੇਚਤੇ ਵੀਰੇ ਯਾਨੀ ਕਿ ਵੀ 11 ਕੁ ਪਹਿਲਾਂ ਵੇਚਤੇ ਨੇਗੇ, 5 ਕੁ ਹੁਣ 15 ਕੁ ਵੇਚਣ ਲੱਗੇ ਜੀ।
ਹਾਂ, 15 ਕੁ ਵਿੱਚ।
ਹਾਂਜੀ।
ਠੀਕ ਹੈ। ਖੁਰਾਕ ਕਿਹੜੀ ਕਿਹੜੀ ਨਾਲ ਪਾਲ ਰਹੇ ਹੋ ਫਿਰ? ਕਿਉਂਕਿ ਬਹੁਤ ਸੋਹਣੇ ਪਲੇ ਹੋ ਤਾਂ ਪੁੱਛਿਆ।
ਖੁਰਾਕ ਦਿਨੇ ਦਾ ਵੀਰੇ, ਹਾਂ, ਦਿਨੇ ਦਾ ਵੀਰੇ ਚਰਾਈ 'ਤੇ ਚੱਲਦਾ ਵਗਾ ਅਤੇ ਬਾਕੀ, ਹਾਂਜੀ, ਅਤੇ ਬਾਕੀ ਛੋਲਿਆਂ ਵਗੈਰਾ ਦੀ ਫੀਡ ਪਾਉਂਦੇ ਹਾਂ, ਸੁੱਕਾ ਦਾਣਾ ਪਾ ਦਈਦਾ ਜੀ।
ਹਾਂ, ਮਾਲ ਦੇ ਬੱਕਰੇ ਨੇ ਇਹ। ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਸੋਹਣੇ ਪਾਲੇ ਹੋਏ ਨੇ ਬਾਈ, ਆਹ ਦੇਖੋ ਢਿੱਡ ਕੱਢੇ ਪਏ ਨੇ, ਤੁਰ ਪਾਲੇ ਬਹੁਤ ਸੋਹਣੇ ਹੋਏ ਨੇਗੇ।
ਸੇਵਾ ਕਰੀ ਹੋਈ ਐ ਬੰਦਾ ਸੇਵਾ ਫੁੱਲ ਕਰੀ।
ਠੀਕ ਹੈ ਬਾਈ, ਹੈਂ, ਧੰਨਵਾਦ।
ਠੀਕ ਆ ਵੀਰ ਜੀ। ਹਾਂਜੀ।